ਇਥੇ ਆ ਗਿਆ ਮਾਰਦਾ ਕੁੱਟਣਾ ਮੈਨੂੰ ਮਾਰਦਾ ਰਿਹਾ ਬੇਲੀ ਮਾਰਦਾ ਗਿਆ ਮੈਨੂੰ ਕੁੱਟਦਾ ਗਿਆ ਮੈਂ ਗਲਤ ਕੀਤਾ ਕੁੜੀ ਵਾਲੇ ਬਤਾ ਲੱਗਿਆ ਉਹ ਰੋਜ਼ ਮੈਨੂੰ ਮਾਰਦਾ ਕੁੱਟਦਾ ਬਈ ਵਿੱਚ ਵੀ ਇਹਨੂੰ ਕੁੱਟਦਾ ਰਿਹਾ ਨੀਂ ਲਪਾਉਂਦਾ ਰਿਹਾ ਇੱਥੇ ਵੀ ਕੁੱਟਦਾ ਰਿਹਾ ਇਹ ਕੁੜੀ ਤੋਂ ਲੜਾਈ ਹੁੰਦੀ ਰਹੀ ਹੈ ਨਾਲ ਇੱਥੇ ਵੀ ਮਾਰਦਾ ਹੜੇ ਹੁੰਦਿਆ ਮਾਰਦਾ ਰਿਹਾ ਜੇ ਮੈਂ ਇੱਧੇ ਬੈ ਕੇ ਰਹਿਣਾ ਇਹ ਮੈਨੂੰ ਤਾਂ ਮਾਰਦਾ ਕੁੱਟਦਾ ਰਿਹਾ ਉਸੇ ਕੁੜੀ ਲੋ ਕੁੜੀ ਲਾ ਕੇ ਕੋਲੋ ਕੇ ਮੈਨੂੰ ਕਹ ਦੱਸਦੀ ਰਹੀ ਆ ਮੈਂ ਉਹਦਾ ਸਿਆਣਾ ਨਹੀਂ ਜਾਣਦੀ ਉਹਨੇ ਸਰਪਟੇ ਕਿਉਂ ਦੇ ਗੱਲ ਹੈਗੀ ਰ ਵਿੱਚ ਕੋਈ ਝਗੜਾ ਨਹੀਂ ਕੋਈ ਗੱਲ ਬਾਤ ਨਹੀਂ ਜੇ ਨਹੀਂ ਤਾਂ ਸਾਡੀ ਧੀ ਦੀ ਖਰਾਬ ਹੋ ਗਈ ਨਾ ਸੋਲੇ ਵੀ ਸਾਈਡ ਤੇ ਹੋ ਗਿਆ ਕੁੜੀ ਵੀ ਸਾਈਡ ਤੇ ਹੋ ਗਈ ਉਹ ਮੁੰਡਾ ਵੀ ਸਾਈਡ ਤੇ ਹੋ ਗਿਆ ਸਾਨੂੰ ਦੱਸੋ ਅਸੀਂ ਕੀ ਕਰਨਾ ਵਾ ਸਾਂਝੇ ਇਨਸਾਫ ਚੈਲਾ ਭੈਣ ਭਰਾਵਾਂ ਕੋ ਸਾਰਿਆਂ ਕੋ ਠੀਕ ਸਾਡੀ ਸੁਗਾਤਾ ਕਰੋ ਬਸ ਦੱਸੋ ਮਨਪ੍ਰੀਤ ਕੋ ਇਹ ਕਿਹੜਾ ਇਲਾਕਾ ਕੀ ਗੱਲ ਹੋਈ ਜੀ ਗੁਜਰਪੁਰਾ ਕੀ ਗੱਲਬਾਤ ਹੋਈ ਹੈ ਜਾਨੀ ਗੱਲ ਇਹੋ ਹੀ ਹੋਈ ਹੈ ਵੀ ਮੈਨੂੰ ਦਵਾਈ ਤੋਂ ਲੈ ਕੇ ਆਇਆ ਬਾਣੇ ਦਾ ਕੋਠੀ ਲੈਣੀ ਆ ਕੋਠੀ ਲੈਣ ਦੇ ਬਾਣੇ ਇੱਥੇ ਲੈ ਆ ਮੈਨੂੰ ਲਿਆ ਕੇ ਮੁਰਜ਼ੇ ਮੈਨੂੰ ਬਿਆਨਨਾ ਕਰਾ ਕੇ ਤੇ ਕਹਿੰਦਾ ਵੀ ਫੇਰ ਤੂੰ ਚੱਲ ਜਾ ਤੇ ਮੈਂ ਬਾਅਦ ਚਾਵਾਂ ਨੇ ਤੈਨੂੰ ਬੁਲਾ ਲਵਾਂ ਨਾ ਤੇ ਦੋਨੇ ਜਣ ਆਪੇ ਇਕੱਠੇ ਚੱਲਣਾ ਨੇ ਤੇ ਜਦੋਂ ਮੈਂ ਦਵਾਈ ਚਲੇਗੀ 15 ਦਿਨਾਂ ਬਾਅਦ 20 ਦਿਨਾਂ ਬਾਅਦ ਮੈਨੂੰ ਪਤਾ ਲੱਗਦਾ ਵਾ ਵੀ ਇਹ ਵੀ ਭੱਜ ਗਿਆ ਕੁੜੀ ਨੂੰ ਲੈ ਕੇ ਜਦੋਂ ਮੈਨੂੰ ਪਤਾ ਲੱਗਾ ਉਸ ਵੇਲੇ ਮੈਂ ਫਲੇਟ ਕਰਾ ਕੇ ਫੇਰ ਵਾਪਸ ਆ ਗਈ ਆ ਵੀ ਇਦਾਂ ਕੋ ਫਿਰ ਜਾ ਕੇ ਮੈਨੂੰ ਪਤਾ ਲੱਗਾ ਦਿੱਲੀ ਚਲੇ ਗਿਆ ਦਿੱਲੀ ਗਈ ਜਦੋਂ ਮੈਂ ਕੱਲ ਕੱਪੜੇ ਲੈਣ ਗਈਆਂ ਪਹਿਲੇ ਮੈਂ ਇਹਦੇ ਘਰ ਗਈਆਂ ਥੋੜੇ ਦਿਨ ਇਹਦੇ ਪਿਓ ਨੇ ਮੈਨੂੰ ਬੁਲਾ ਲਿਆ ਮੇਰੇ ਕੋਲੋਂ ਹੀ ਪੈਸੇ ਲੈ ਕੇ ਉਹਨੂੰ ਲੈਣ ਗਿਆ ਤੇ ਮੈਂ ਉਹਨੂੰ ਛਿੱਤਰ ਮਾਰ ਕੇ ਲਿਆਉਂਦਾ ਮੁਰਤੇ ਉਹਨੂੰ ਬਾਹਰੇ ਬਾੜੀ ਲਿਆ ਕੇ ਉਹਨੂੰ ਬਾਹਰੇ ਕਿਤੇ ਰਖਾਤਾ ਰਖਾਣ ਤੋਂ ਬਾਅਦ ਇਹਨੇ ਮੈਨੂੰ ਕੱਢ ਦਿੱਤਾ ਮੀਂਹ ਵਰਦੇ ਚੀ ਬਹਾਨਾ ਲਾਤਾ ਵੀ ਨਹੀਂ ਤੂੰ ਜਾ ਇੱਥੇ ਖਤਰਾ ਹੀ ਆ ਤੈਨੂੰ ਮੈਂ ਆ ਗਈ ਘਰ ਉਸ ਤੋਂ ਬਾਅਦ اگلے ਦਿਨ ਕੱਪੜੇ ਲੈਣ ਗਈਆਂ ਤੇ ਜਾਂਦੇ ਉਹਨੂੰ ਵੇਖਿਆ ਉਹ ਕੁੜੀ ਰੋਟੀ ਤਾਂ ਹੀ ਬਣਾਣ ਚੂੜਾ ਪਾ ਗਈ ਬਨਾ ਮੇਨੇ ਨਾਲ ਕੋਈ ਤਲਾਕ ਹੋਇਆ ਨਾ ਹੋਰ ਨਾ ਕੋਈ ਮੇਰੇ ਨਾਲ ਲੜਾਈ ਹੋਈ ਨਾ ਕੁਛ ਨਹੀਂ ਹੋਇਆ ਤੇ ਮੇਰੇ ਨਾਲ ਇਹ ਕੀਤਾ ਨੇ ਮੈਨੂੰ ਬਸ ਇਨਸਾਫ ਇਹੀ ਚਾਹੀਦਾ ਕਿ ਮੇਰੇ ਨਾਲ ਇਹਨੇ ਮਾੜਾ ਕੀਤਾ ਤੇ ਅਗਰ ਤੁਹਾਨੂੰ ਇਨਸਾਫ ਕੇ ਬੰਨੇ ਕੋਈ ਨਹੀਂ ਲੱਗਦਾ ਤੇ ਫਿਰ ਅਗਲਾ ਸਟੈਪ ਕੀ ਹੋਏਗਾ ਤੁਹਾਡਾ ਫੇੜੇ ਉੱਤੇ ਜਾਵਾਂ ਨੇ ਇਸ ਤੋਂ ਵੀ ਜੱਜ ਨੂੰ ਮਿਲਾਣੇ ਜੋ ਵੀ ਇਹ ਸਾਰਾ ਕੁਝ ਹੋਏਗਾ ਕਾਰਵਾਈ ਕਰਾਣੇ ਫਿਰ ਉਸ ਤੋਂ ਬਾਅਦ ਆਪ ਦੱਸਿਓ ਤੇ ਕੀ ਗੱਲ ਹੋਈ ਜੇ ਮੜਾ ਜਾ ਬਈ ਮੇਰੇ ਨਾਲ ਬੰਟੀ ਗਾਉਂ ਹਾਂਜੀ ਕੀ ਗੱਲ ਹੋਈ ਹੈ ਮੈਂ ਭਾਈ ਠੀਕ ਠਾਕ ਨਹੀਂ ਮੈਂ ਰਹਿੰਦਾ ਮੈਂ ਬੰਬਾਰ ਰਹਿੰਦਾ ਮੈਂ ਇੰਨੇ ਮੇਰੀ ਭੈਣ ਨਾਲ ਵਿਆਹ ਕਰਾਇਆ ਵਾ ਤਿੰਨ ਸਾਲ ਹੋ ਗਏ ਆ ਕੀ ਨਾਮ ਮੁੰਡੇ ਦਾ ਇਹਦਾ ਨਾਮ ਹੈ ਕੁਲਜਿੰਦਰ ਸਿੰਘ ਸੰਧੂ ਹਾਂਜੀ ਕਿੱਥੋਂ ਦਾ ਰਹਿਣ ਵਾਲਾ ਖਾਸੇ ਦਾ ਰਹਿਣ ਵਾਲਾ ਹੈਗਾ ਜੀ ਬਿਜਲੀ ਘਰ ਲੱਗ ਗਿਆ ਦਾ ਘਰ ਹੈਗਾ ਜੀ ਹੁਣ ਕੀ ਮੈਟਰ ਪਿਆ ਹੈ ਮੈਟਰ ਭਾਈ ਆਹ ਮੈਂ ਆਪਣੀ ਭੈਣ ਦੀ ਇਨਸਾਫ ਮੰਗਦਾ ਵਾ ਮੇਰੀ ਇਹਨੇ ਭੈਣ ਦੀ ਜ਼ਿੰਦਗੀ ਖਰਾਬ ਕੀਤੀ ਭਾਈ ਇਹਨੇ ਬਹੁਤ ਬਹੁਤ ਨੇ ਇਹਦੇ ਇਹਦੇ ਘਰ ਵਾਲੇ ਵੀ ਰਲੇ ਆ ਇਹਦਾ ਪਿਓ ਵੀ ਰਲਿਆ ਵਾ ਉਹਦੇ ਕੁੜੀ ਦਾ ਪਿਓ ਵੀ ਰਲਿਆ ਵਾ ਜਿਹੜੀ ਕੁੜੀ ਨੂੰ ਕੱਡੇ ਕੇ ਲੈ ਕੇ ਗਿਆ ਵਾ ਇਹ ਸਾਰੇ ਰਲੇ ਨਾਲ ਇਹਨਾਂ ਸਾਰਿਆਂ ਨੇ ਰਲ ਕੇ ਉਹਨੂੰ ਭਜਾਇਆ ਵਾ ਉਥੋਂ ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ ਇਹ ਪ੍ਰਸ਼ਾਸਨ ਕੋਲ ਜੇ ਮੇਰੀ ਭੈਣ ਨੇ ਕੱਲ ਨੂੰ ਕੁਝ ਕਰ ਲਿਆ ਇਹਦੀ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ ਤੇ ਜਾਨ ਸੰਧੂ ਦੀ ਫੈਮਿਲੀ ਹੋਏਗੀ ਇਹ ਇਹ ਕੁਝ ਦਿੰਦੇ ਸੰਧੂ ਦੀ ਜਿਹੜੀ ਉਹਨੇ ਕੋਡ ਮੈਰਿਜ ਕਰਵਾਈ ਆ ਉਹ ਕੋਡ ਮੈਰਿਜ ਤੁਹਾਡੀ ਭੈਣ ਦੇ ਨਾਲ ਕੋਈ ਡਿਵੋਰਸ ਜਾਂ ਕੋਈ ਗੱਲਬਾਤ ਹੋਈ ਕੁਛ ਨਹੀਂ ਭਾਜੀ ਹੋਇਆ ਨਾ ਡਿਵੋਰਸ ਆ ਨਾ ਕੋਈ ਕੁਛ ਨਹੀਂ ਡਿਵੋਰਸ ਦੇ ਨਾਲ ਸਾਨੂੰ ਪੇਪਰ ਭੇਜੇ ਆ ਇਹਨੇ ਨਈ ਆਈ ਕੁੜੀ ਰੱਖੀ ਉੱਤੇ ਇਹਨੇ ਜਾ ਕੇ ਉਹਨੂੰ ਪਿੱਛੇ ਲੈ ਕੇ ਗਿਆ ਤੇ ਹੁਣ ਕੀ ਮੰਗ ਕਰਦੇ ਹੋ ਮੰਗਿਆ ਹੀ ਵੀ ਪ੍ਰਸ਼ਾਸਨ ਕੋ ਮੈਨੂੰ ਮੇਰੀ ਭੈਣ ਨੂੰ ਇਨਸਾਫ ਚਾਹੀਦਾ ਵਾ ਬਸ ਇਨਸਾਫ ਮਿਲ ਜੇ ਮੇਰੀ ਭੈਣ ਨੂੰ ਤੇ ਨਹੀਂ ਤੇ ਇਹਨੇ ਕੱਲ ਨੂੰ ਕੁਛ ਕਰ ਲਿਆ ਇਹਦੀ ਜ਼ਿੰਮੇਵਾਰ ਪ੍ਰਸ਼ਾਸਨ ਤੇ ਇਹਦੇ ਘਰ ਵਾਲੇ ਸਾਰੇ ਇਹਦੀ ਫੈਮਿਲੀ ਹੋਏਗੀ ਠੀਕ ਤੁਹਾਡਾ ਮੇਰਾ ਨਾਮ ਲਿੱਖੋ ਤੇ ਇਹ ਕਿਹੜਾ ਮੱਲਾ ਜੀ ਕਿੱਥੋਂ ਦੇ ਰਹਿਣ ਵਾਲੇ ਤੁਸੀਂ ਇਹ ਦੂਜੇ ਪੁਰਾ ਹਾਂ ਤੇ ਕੀ ਗੱਲ ਹੋਈ ਏ ਜਰੀ ਦੱਸੋ ਮੜੀ ਗੱਲ ਇਹ ਹੋਈ ਏ ਬਾਜੀ ਕਿ ਇਹ ਸਾਡੀ ਬੇਟੀ ਆ ਹਾਂਜੀ ਤੇ ਭੈਣ ਦੀ ਧੀ ਆ ਜੀ ਜੀ ਲੱਗੇ ਸਾਡਾ ਘਰ ਲੱਗੇ ਹੀ ਆ ਤੇ ਕੋਈ ਐਹੋ ਜੀ ਗੱਲ ਨਹੀਂ ਹੀ ਹੈਗੀ ਹੂੰ ਕੋਈ ਲੜਾਈ ਝਗੜੇ ਵਾਲੀ ਕੋਈ ਵੀ ਗੱਲ ਹੁਣ ਇਹਦਾ ਸੋਹਰਾ ਸਾਨੂੰ ਫੋਨ ਕਰੀ ਜਾਂਦਾ ਵਾ ਕਿ ਤੁਸੀਂ ਸਮਾਨ ਚੁੱਕ ਲੋ ਹੂੰ ਮੁੰਡਾ ਇਹਨਾਂ ਦਾ ਗਲਤ ਸਾਡੀ ਧੀ ਦੀ ਨਹੀਂ ਨਾ ਗਲਤ ਕੀ ਕੀਤਾ ਕੀਤਾ ਕੀ ਆ ਮੁੰਡੇ ਨੇ ਮੁੰਡੇ ਨੇ ਪਿਤਾ ਦੇ ਲਾਮ ਮੈਦੀ ਕਰਵਾਈ ਜੇ ਤੇ ਕੁੜੀ ਲਾ ਕੇ ਭੱਜ ਗਿਆ ਜੇ ਤੇ ਸਾਡੀ ਧੀ ਦਾ ਕੀ ਕਸੂਰ ਸੀ ਹੂੰ ਕਸੂਰ ਹੈਗਾ ਹੀ ਕੋਈ ਸਾਡੀ ਧੀ ਦਾ ਹੁਣ ਸਹੁਰੇ ਵੀ ਧਮਕੀਆਂ ਲੈ ਜਾਂਦੇ ਆ ਕਿ ਸਮਾਨ ਚੁੱਕੋ ਤਲਾਕ ਦਿਓ ਅਸੀਂ ਥੋੜੀ ਤਾਂ ਲੈ ਕੇ ਦੇਣਾ ਤਲਾਕ ਸਾਨੂੰ ਉਹ ਦੇਣ ਹੁਣ ਕੀ ਮੰਗ ਕਰਦੇ ਹੋ ਤੁਸੀਂ ਜਿਹੜੀ ਤੁਹਾਡੀ ਕੁੜੀ ਦੇ ਨਾਲ ਧੱਕਾ ਆ ਇਹਦੇ ਬਾਰੇ ਕੀ ਮੰਗ ਕਰਦੇ ਹੋ ਤੁਸੀਂ ਅਸੀਂ ਇਹ ਮੰਗ ਕਰਾਂਗੇ ਕਿ ਸਾਡੀ ਧੀ ਨੂੰ ਇਨਸਾਫ਼ ਚਾਹੀਦਾ ਸਹੀ ਹੈ ਧੀ ਅਗਰ ਜੇ ਕੋਈ ਤੁਹਾਡੀ ਸੁਣਵਾਈ ਨਹੀਂ ਹੁੰਦੀ ਤੇ ਤੁਸੀਂ ਅਗਲਾ ਸਟੈਪ ਕੀ ਵਰਤੋਗੇ ਕੀ ਕਹੋਗੇ ਤੁਸੀਂ ਕੀ ਕਰੋਗੇ ਸਾਡੇ ਕੋ ਜਿੱਥੋਂ ਤੱਕ ਪਹੁੰਚ ਹੋਏਗੀ ਕਰਾਂਗੇ ਆਪਣਾ ਠੀਕ ਹੈ ਜੀ ਠੀਕ ਹੈ ਨਾ ਜਿੱਥੋਂ ਤੱਕ ਜੱਜ ਦੇ ਪੇਸ਼ ਹੋਣਾ ਉਹ ਹੀ ਹੋਵਾਂਗੇ ਪਸੰਦ ਨੂੰ ਇਨਸਾਫ ਚਾਹੀਦਾ ਠੀਕ ਆ ਨਾਮ ਦੱਸੋ ਤੇ ਕੀ ਗੱਲ ਹੋਈ ਜੀ ਇਹ ਗੱਲ ਹੋਈ ਆ ਕਿ ਵੇਖੋ ਇਹ ਕੁੜੀ ਲੈ ਗਿਆ ਭਜਾ ਕੇ ਕੁਲਜੀਤ ਦੱਸੇਗਾ ਸਾਡਾ ਜਵਾਈ ਸੀ ਹਾਂ ਤੇ ਇਹਨਾਂ ਦੇ ਬੇਟੀ ਸਾਡੀ ਕਿ ਚਲੋ ਦੁਖੀ ਆ ਮਾਪਿਓ ਨਹੀਂ ਹੈਗਾ ਸਤੇ ਹਾਂ ਹਸਬੰਦ ਮੇਰੇ ਦੁਖੀ ਰਹਿੰਦੇ ਆ ਬਿਮਾਰ ਰਹਿੰਦੇ ਆ ਤਿੰਨ ਮੇਰੀਆਂ ਬੇਟੀਆਂ ਆ ਉਹ ਆਪਣੀਆਂ ਬੇਟੀਆਂ ਪਾਲੇਗਾ ਕਿ ਆਪਣੀ ਭੈਣਾਂ ਨੂੰ ਪਾਲੇਗਾ ਹਾਂਜੀ ਠੀਕ ਆ ਸਾਨੂੰ ਮਾ ਇਹੋ ਯਹੀ ਦਾ ਕਿ ਸਾਡੀ ਕੁੜੀ ਨਾਲ ਇਨਸਾਫ ਹੋਵੇ ਜੋ ਵੀ ਹੋਵੇ ਤੇ ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਆ ਪੁਲਿਸ ਕੰਪਲੇਂਟ ਕੀਤੀ ਕੋਈ ਕੀਤੀ ਹਾਂਜੀ ਕੀਤੀ ਆ ਤੇ ਕੀ ਮੁਲਾਜ਼ਮ ਕੀ ਕਹਿੰਦੇ ਉਹ ਤੁਹਾਨੂੰ ਮੁਲਾਜ਼ਮਾਂ ਵਾਲੀ ਕਹਿੰਦੇ ਛੁੱਟੀਆਂ ਪਈਆਂ ਹੋਈਆਂ ਵਾ ਠੀਕ ਛੁੱਟੀਆਂ ਤੋਂ ਬਾਅਦ ਹਰਕਵਾਈ ਕੀਤੀ ਜਾਏਗੀ ਠੀਕ ਹੈ ਬਹੁਤ ਬਦ ਸਾਡੀ ਦੀਦੀ ਦੀ ਜ਼ਿੰਦਗੀ ਖਰਾਬ ਕਰਦੀ ਨਾ ਹਾਂ ਇੰਨੀ ਢੇਰ ਹੁੰਦਾ ਜਾਂਦਾ ਰਿਹਾ ਕਦੀ ਇਹੋ ਜਿਹੀ ਕੋ ਗੱਲ ਹੀ ਨਹੀਂ ਹੋਈ ਸਾਡੇ ਨਾਲ ਕੋਈ ਲੜਾਈ ਦੀ ਨਹੀਂ ਕੋਈ ਝਗੜੇ ਦੀ ਨਹੀਂ ਤੇ ਫਿਰ ਇਹ ਨਜਾਇਜ਼ ਕੰਮ ਕਰਨ ਤੇ ਫਿਰ ਗਲਤ ਹੈ ਨਾ